ਸਰਦਾਰ ਸੁਖਪਾਲ ਸਿੰਘ ਖੈਰਾਜੀ ਨੂੰ ਮੇਰਾ ਇੱਕ ਸਵਾਲ ਆ ਕਿ ਇਹ ਪੰਜਾਬ ਦੇ 10 ਜਨਰਲ ਹਲਕੇ ਛੱਡ ਕੇ ਤੇ ਸੰਗਰੂਰ ਦੇ ਵਿੱਚ ਚੋਣ ਲੜਨ ਕਿਉਂ ਗਏ ਆ ਸੰਗਰੂਰ ਨੂੰ ਹੀ ਕਿਉਂ ਚੁਣਿਆ ਆ ਇਹਦੇ ਪਿੱਛੇ ਬੜਾ ਵੱਡਾ ਰਾਜ ਔਰ ਇੱਕ ਪਲਾਨਡ ਸਕੀਮ ਹੈ ਮਾਨ ਸਾਹਿਬ ਨੂੰ ਛੱਡ ਕਿਵੇਂ ਮਾਰੀ ਜਾ ਸਕਦੀ ਆ ਖੈਰਾ ਸਾਹਿਬ ਤੁਸੀਂ ਉਸ ਕਾਂਗਰਸ ਦੇ ਪਿੰਜਰੇ ਦੇ ਗੁਲਾਮ ਪੰਛੀ ਹੋ ਜਿਸਨੇ ਨਰੂ ਦੀ ਅਗਵਾਈ ਚ 1947 ਦੇ ਵਿੱਚ ਸਾਡੇ ਤੋਂ ਲਾਹੌਰ, ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ ਤੇ ਅੱਧੇ ਤੋਂ ਵੱਧ ਪੰਜਾਬ ਜਿਹੜਾ ਆ ਉਹ ਤੋੜ ਕੇ ਤੇ ਦੂਸਰੇ ਪਾਸੇ ਪਾਕਿਸਤਾਨ ਨੂੰ ਦੇ ਦਿੱਤਾ ਤਾਂ ਕਿ ਸਿੱਖਾਂ ਨੂੰ ਆਪਣੇ ਰਾਜ ਦੀ ਯਾਤਨਾ ਆਵੇ 10 ਅਕਤੂਬਰ 1947 ਚ ਨਹਿਰੂ ਦੀ ਅਗਵਾਈ ਦੇ ਵਿੱਚ ਸਰਕੂਲਰ ਦੇ ਰਾਹੀਂ ਸਿੱਖਾਂ ਨੂੰ ਜਰੈਮ ਪੇਸ਼ਾ ਕੌਮ ਇਕਰਾਰ ਕਰ ਦਿੱਤਾ ਦੇ ਦਿੱਤਾ ਗਿਆ Rajasthan ਨੂੰ ਪਾਣੀ ਜਾਂਦਾ ਸੀ 1946 ਤੱਕ ਉਹਦੇ ਪੈਸੇ ਲਏ ਜਾਂਦੇ ਸਨ ਤੇ ਨਹਿਰੂ ਨੇ ਕਾਂਗਰਸ ਦੇ ਨਹਿਰੂ ਸਾਹਿਬ ਨੇ ਮਿਹਰਬਾਨੀ ਕਰਕੇ ਉਹ ਪਾਣੀ ਜਿਹੜਾ ਰਾਜਸਥਾਨ ਨੂੰ ਮੁਫਤ ਦੇਣਾ ਸ਼ੁਰੂ ਕਰਵਾ ਦਿੱਤਾ ਜਿਹਦਾ ਅੱਜ ਤੱਕ ਕੋਈ ਉਹਦਾ ਮੁਆਵਜ਼ਾ ਨਹੀਂ ਮਿਲਿਆ ਫਿਰ 1955 ਵਿੱਚ ਹੀ ਨਹਿਰੂ ਸਾਹਿਬ ਨੇ ਸਿੱਖਾਂ ਨੂੰ Hindu ਗੁਰਦਾਨਿਆਂ ਇਹ ਤੋਹਫੇ ਦਿੱਤੇ ਗਏ ਸਿੱਖਾਂ ਨੂੰ 1960 ਦੇ ਵਿੱਚ ਭਾਸ਼ਾ ਆਧਾਰਤ ਵੰਡ ਹੋਈ ਆ ਸੂਬਿਆਂ ਦੀ ਸਾਰੇ ਸੂਬੇ ਬਣੇ ਆ ਲੇਕਿਨ ਪੰਜਾਬ ਨੂੰ ਸੰਘਰਸ਼ ਕਰਨਾ ਪਿਆ ਤੇ ਪੰਜਾਬ ਦੇ ਪੰਜਾਬੀ ਬੋਲਦੇ ਇਲਾਕੇ ਖੋਲ ਲਏ ਪੰਜਾਬ ਦਾ ਚੰਡੀਗੜ੍ਹ ਰਾਜਧਾਨੀ ਚੰਡੀਗੜ੍ਹ ਖੋਲ ਹੀ ਗਈ ਡੈਮ ਤੇ ਪਾਣੀਆਂ ਤੇ ਪੰਜਾਬ ਦੇ ਨਾਲ ਤੇ ਕਬਜ਼ਾ ਸੈਂਟਰ ਵੱਲੋਂ ਕਰ ਲਿਆ ਗਿਆ ਉਸ ਤੋਂ ਬਾਅਦ ਵਾਰੀ ਆਈ ਬੀਬੀ ਇੰਦਰਾ ਦੀ 1975-76 ਦੇ ਵਿੱਚ ਗਿਆਨੀ ਜੈਲ ਸਿੰਘ ਦੀ ਬਾਮ ਰੋੜ ਕੇ ਪਹਿਲਾਂ ਹੀ ਪੰਜਾਬ ਨਾਲ ਪਾਣੀ ਦਾ ਟੱਕਾ ਹੋ ਚੁੱਕਾ ਸੀ ਰਹਿੰਦੇ ਪਾਣੀ ਦੇ ਵਿੱਚੋਂ ਅੱਧੇ ਤੋਂ ਵੱਧ ਆਪਾਂ ਹਰਿਆਣੇ ਨੂੰ ਤੇ ਦਿੱਲੀ ਨੂੰ ਦੇ ਦਿੱਤਾ ਜੇ 1977 ਚ ਅਕਾਲੀ ਦਲ ਦੀ ਸਰਕਾਰ ਆਈ ਉਹਨਾਂ ਨੇ ਸੁਪਰੀਮ ਕੋਰਟ ਚ ਚੈਲੰਜ ਕੀਤਾ ਤੇ ਤੁਸੀਂ ਜਦੋਂ ਦੁਬਾਰਾ 1980 ਚ ਦਰਬਾਰਾ ਸਿੰਘ ਦੀ ਸਰਕਾਰ ਆਉਂਦੀ ਆ ਤੇ ਇੰਦਰਾ ਗਾਂਧੀ ਦਰਬਾਰਾ ਸਿੰਘ ਦੀ ਬਾਹਮ ਰੋੜ ਕੇ ਤੇ ਫਿਰ ਉਹ ਸੁਪਰੀਮ ਕੋਰਟ ਤੋਂ ਕੇਸ ਵਾਪਸ ਕਰਵਾ ਦਿੰਦੀ ਆ ਉਸ ਤੋਂ ਬਾਅਦ ਉਹਦੀਆ ਇੰਦਰਾ ਗਾਂਧੀ ਦੀਆਂ ਮਿਹਰਬਾਨੀਆਂ ਲਗਾਤਾਰ ਜਾਰੀ ਰਹੀਆਂ 1984 ਚ ਦਰਬਾਰ ਸਾਹਿਬ ਤੇ ਹਮਲਾ ਔਰ ਉਹਦੀ ਡੈਥ ਤੋਂ ਬਾਅਦ 19 ਨਵੰਬਰ 1984 ਦੇ ਵਿੱਚ ਸਿੱਖਾਂ ਦਾ ਕਤਲੇਆਮ ਸਿੱਖਾਂ ਦੀ ਫੌਜ ਵਿੱਚ ਭਰਤੀ 2% ਕਰ ਦਿੱਤੀ ਜਾਣੀ ਮਤਲਬ ਕੋਈ ਇੱਕ ਗੱਲ ਤੁਸੀਂ ਦੱਸ ਦਿਓ ਕਿ ਪੰਜਾਬ ਦੇ ਬਾਰੇ ਕਦੀ ਕਾਂਗਰਸ ਨੇ ਸੋਚਿਆ ਹੋਵੇ ਸੱਟਾਂ ਹੀ ਮਾਰਦੀ ਰਹੀ ਆ 2004 ਤੋਂ 2014 ਤੱਕ 10 ਸਾਲ ਕਾਂਗਰਸ ਦੀ ਸਰਕਾਰ ਰਹੀ ਨਾ ਤੇ ਰਾਹੁਲ ਗਾਂਧੀ ਨੇ ਨਾ ਹੀ ਸੋਨੀਆ ਗਾਂਧੀ ਨੇ ਅਰਜੀਵ ਗਾਂਧੀ ਦੀਆਂ ਜਾਂ ਇੰਦਰਾ ਗਾਂਧੀ ਦੀਆਂ ਲੈ ਰਹੂਂਦੀਆਂ ਗਲਤੀਆਂ ਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਨਾ ਹੀ ਸਿੱਖ ਕੌਮ ਕੋਲੋਂ ਦਰਬਾਰ ਸਾਹਿਬ ਤੇ ਕੀਤੇ ਹੋਏ ਹਮਲੇ ਤੇ ਸਿੱਖਾਂ ਦੇ ਕਤਲੇ ਆਮ ਦੀ ਮੁਆਫੀ ਮੰਗਣ ਦੀ ਜ਼ਰੂਰਤ ਸਮਝੀ ਰਾਹੁਲ ਦਰਬਾਰ ਸਾਹਿਬ ਆਉਣ ਵਰਤਨ ਮਾਂਜਣ ਦਾ ਡਰਾਮਾ ਕਰਦਾ ਰਿਹਾ ਪਰ ਸਿੱਖ ਕੌਮ ਕੋ ਇੱਕ ਵਾਰੀ ਵੀ ਇਹਦੇ ਮੂੰਹ ਲਫਜ਼ ਨਹੀਂ ਨਿਕਲਿਆ ਕਿ ਮੇਰੇ ਪਿਓ ਦੀਆਂ ਕੀਤੀਆਂ ਹੋਈਆਂ ਵਧਿੱਕੀਆਂ ਗਲਤੀਆਂ ਲਈ ਮੈਂ ਮਾਫੀ ਮੰਗਦਾ ਹਾਂ ਤੁਸੀਂ ਉਸ ਕਾਂਗਰਸ ਬੇ ਹੁਕਮ ਦੇ ਨਾਲ ਸੰਗਰੂਰ ਤੋਂ ਚੋਣ ਲੜਨ ਗਿਆ ਜੇ ਤੁਸੀਂ ਆਪ ਕਹਿ ਰਹੇ ਜੇ ਵੀ ਮੈਨੂੰ ਪਾਰਟੀ ਦਾ ਹੁਕਮ ਆ ਤੇ ਅੱਜ ਜਿਹੜਾ ਤੁਸੀਂ ਇੱਕ ਪਲਾਨ ਤਰੀਕੇ ਨਾਲ ਡਰਾਮਾ ਕਰਦੇ ਰਿਹਾ ਜਿਹੜਾ ਮਾਨ ਸਾਹਿਬ ਦੇ ਵਿਰੁੱਧ ਜਦੋਂ ਤੁਸੀਂ ਜੇਲ੍ਹ ਚੋਂ ਬਾਹਰ ਆਏ ਦਾਣਾ ਚਿੱਟਾ ਕਰ ਲਿਆ ਸੰਤ ਪਿੰਡਰਾ ਵਾਲਿਆਂ ਦੀ ਗੱਲ ਕਰਨ ਲੱਗ ਪਏ ਕਿਉਂਕਿ ਤੁਹਾਡੀ ਪਾਰਟੀ ਦੀ ਸੋਚ ਇਹ ਤੋਂ ਬਿਲਕੁਲ ਵੱਖਰੀ ਆ ਤੋ ਕੇਵਲ ਤੇ ਕੇਵਲ ਤੁਹਾਨੂੰ ਸਿਰਫ ਮਾਨ ਸਾਹਿਬ ਨੂੰ ਸੱਟ ਮਾਰਨ ਲਈ ਇਹ ਇੱਕ ਤੁਹਾਨੂੰ ਜਿਵੇਂ ਦਾ ਨਾ ਪਾਠ ਪੜਾਇਆ ਜਾਂਦਾ ਤੁਹਾਨੂੰ ਇਹ ਸਬਕ ਦਿੱਤਾ ਗਿਆ ਵੀ ਤੁਸੀਂ ਆਹ ਕਰਨਾ ਜ ਜਦੇ ਨਾਲ ਲੋਕ ਲੋਕਾਂ ਚ ਤੁਹਾਡੀ ਸਿਮਰਤੀ ਵੱਧ ਜਾਵੇ ਔਰ ਤੁਸੀਂ ਬਹੁਤ ਵੱਡਾ ਨੁਕਸਾਨ ਕਰਨ ਜਾ ਰਹੇ ਜੇ ਸਿੱਖ ਕੌਮ ਦਾ ਸਿੱਖ ਕੌਮ ਦੀ ਪਿੱਛੇ ਛੁਰਾ ਮਾਰਨ ਜਾ ਰਹੇ ਜੇ ਤੁਹਾਨੂੰ 10 ਹਲਕਿਆਂ ਚੋਂ ਕੋਈ ਵੀ ਹਲਕਾ ਜਨਰਲ ਹੋਰ ਨਹੀਂ ਦਿਸਿਆ ਕਿ ਜਿੱਥੋਂ ਤੁਸੀਂ ਚੋਣ ਲੜ ਲੀਂਦੇ ਲੁਧਿਆਣਾ ਹਰਕਾ ਖਾਲੀ ਹੋਇਆ ਸੀ ਰਮਬੀਰ ਸਿੰਘ ਬਟੂ ਇਥੋਂ ਬੀਜੇਪੀ ਚ ਗਿਆ ਤੁਸੀਂ ਉਥੋਂ ਵੀ ਚੋਣ ਲੜ ਸਕਦੇ ਸੀ ਪਰ ਤੁਹਾਡਾ ਨਿਸ਼ਾਨਾ ਤੁਹਾਡੀ ਪਾਰਟੀ ਦਾ ਨਿਸ਼ਾਨਾ ਜਿਹੜਾ ਕਿ ਜਦੋਂ ਜਿਹੜਾ ਗੁਲਾਮ ਪੰਛੀ ਹੁੰਦਾ ਨਾ ਜਿਵੇਂ ਹੁਣ ਸਿਮਰਨਜੀਤ ਸਿੰਘ ਮਾਨ ਤੇ ਇੱਕ ਜੰਗਲ ਦੇ ਸ਼ੇਰ ਵਾਂਗ ਨਿਤੜਕ ਜਰਨੈਲ ਆ ਉਹਨੂੰ ਕਿਸੇ ਦਾ ਡਰ ਨਹੀਂ ਹੈ ਪਰ ਤੁਹਾਡੀ ਲਗਾਮ ਉਹ ਤੁਹਾਡੀ ਪਾਰਟੀ ਦੇ ਹੱਥ ਵਿੱਚ ਆ ਤੇ ਉਹ ਜਨਮਾਨ ਸਾਹਿਬ ਨੂੰ ਸੱਟ ਮਾਰ ਕੇ ਤੇ ਫਿਰ ਤੁਹਾਨੂੰ ਸਾਰੀਆਂ ਗੱਲਾਂ ਪੰਜਾਬ ਦੀਆਂ ਵੀ ਭੁੱਲ ਜਾਣੀਆਂ ਸਿੱਖਾਂ ਪ੍ਰਤੀ ਅਮਰਦੀਪ ਭੁੱਲ ਜਾਣੀਆਂ ਫਿਰ ਜਨਸੰਤ ਤੇ ਨਾਇਲ ਸਿੰਘ ਪਿੰਡਰਾਵਾਲਾ ਵੀ ਭੁੱਲ ਜਾਣਾ ਕਿਉਂਕਿ ਤੁਹਾਡੀ ਹਕੂਮਤ ਨੇ ਤੁਹਾਡੀ ਹਾਈ ਕਮਾਂਡ ਨੇ ਅਸੀਂ ਤੁਹਾਨੂੰ ਇਹ ਗੱਲਾਂ ਕਰਨ ਦੀ ਇਜਾਜ਼ਤ ਨਹੀਂ ਦੇਣੀ ਹੁਣ ਤੁਸੀਂ ਕਹਿੰਦੇ ਜੇ ਮਾਨ ਸਾਹਿਬ ਨੇ ਕੀਤਾ ਕੀ ਮਾਨ ਸਾਹਿਬ ਨੇ ਦੁਨੀਆਂ ਦੇ ਕੋਨੇ-ਕੋਨੇ 'ਚ ਸਿੱਖਾਂ ਦੀ ਆਵਾਜ਼ بلند ਕੀਤੀ ਆ ਅੱਜ ਸਿੱਖ ਕਿਨੂੰ ਕਿਤੇ ਕਿਸੇ ਦੁਨੀਆਂ 'ਚ ਕਿਸੇ ਜਗ੍ਹਾ ਤੇ ਚੁੰਡੀ ਵੱਢੀ ਜਾਵੇ ਤੇ ਸਾਰਾ ਸਿੱਖ ਬਾਹਰਲੇ ਦੇਸ਼ਾਂ 'ਚ ਕੋਟ ਖੜਾ ਹੁੰਦਾ ਆ ਮੁਸਲਮਾਨਾਂ ਦੇ 52 ਦੇਸ਼ ਨੇ ਪਰ ਇੱਥੇ ਭਾਰਤ ਵਿੱਚ ਜਦੋਂ ਮੁਸਲਮਾਨਾਂ ਨੂੰ ਦਬਾਇਆ ਜਾਂਦਾ ਕੋਈ ਇੱਕ ਰੇਸ਼ਵੀ ਨਹੀਂ ਉੱਠਦਾ ਕਿਸੇ ਸਿੱਖ ਨੂੰ ਤੁਨੀ ਵੱਡੀ ਹੋਵੇ ਜਾਵੇ ਤਾਂ ਸਾਰਾ ਸਿੱਖ ਉੱਠ ਖੜਦਾ ਆ ਇਹ ਦੇਣ ਹੈਗੀ ਆ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਜੇ ਕੋਈ ਐਨ ਆਰ ਆਈਜ਼ ਦੀ ਤੁਸੀਂ ਸਪੋਰਟ ਲੈਂਦੇ ਰਹੇ ਜੇ ਫਾਈਨੈਂਸ਼ੀਅਲ ਜਾਂ ਕਿਸੇ ਤਰ੍ਹਾਂ ਦੀ ਵੀ ਉਹ ਦੇਣ ਆ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਔਰ ਤੁਹਾਡਾ ਰਾਹੁਲ ਗਾਂਧੀ ਐਜ਼ ਐਮ ਪੀ ਜੰਮੂ ਕਸ਼ਮੀਰ ਜਾਵੇ ਦੇਸ਼ ਤੋਂ ਬਾਹਰ ਜਾਵੇ ਉੱਤੇ ਕੋਈ ਪਾਬੰਦੀ ਨਹੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੰਮੂ ਕਸ਼ਮੀਰ ਚ ਨਹੀਂ ਜਾ ਸਕਦਾ ਘੱਟ ਗਿਣਤੀਆਂ ਦੀ ਗੱਲ ਨਹੀਂ ਕਰ ਸਕਦੇ ਉਹ ਬਾਹਰਲੇ ਦੇਸ਼ਾਂ ਚ ਨਹੀਂ ਜਾ ਸਕਦੇ ਉਹ ਡਿਬਰੂਗੋੜ ਜੇਲ੍ਹ ਚ ਜਾ ਕੇ ਕੈਦੀਆਂ ਦੀ ਮੁਲਾਕਾਤ ਨਹੀਂ ਕਰ ਸਕਦੇ ਇਹ ਰੋਗ ਕੇਵਲ ਤੇ ਕੇਵਲੇ ਜਿਹੜੀ ਰੋਕ ਆ ਨਾ ਉਹ ਪੰਥਕ ਸੋਚ ਵਿੱਚ ਰੱਖਣ ਵਾਲੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਉੱਤੇ ਆ ਹੋਰ ਕਿਸੇ ਤੇ ਨਹੀਂ ਹੈਗੀ ਤੇ ਜਿੱਥੋਂ ਤੱਕ ਗੱਲ ਆ ਗਈ ਹੈ ਵੀ ਤੁਸੀਂ ਕਹਿੰਦੇ ਜੀ ਮੇਰੇ ਹਲਕੇ ਚ ਵੀ ਮਾਨ ਸਾਹਿਬ ਨੇ ਬੰਦਾ ਖੜਾ ਰਿਆ ਤੁਹਾਨੂੰ ਕਿਸੇ ਕੋਈ ਇਹ ਨਹੀਂ ਕਹਿ ਰਿਹਾ ਵੀ ਤੁਸੀਂ ਬੰਦਾ ਬੰਦੇ ਕਿਉਂ ਖੜਾ ਰਹਿ ਜੀ ਤੁਹਾਡੇ ਹਲਕੇ ਚ ਖਿਲਾ ਰਿਆ ਤੇ ਹਰ ਹਲਕੇ ਚ ਖਿਲਾਣੇ ਹੁੰਦੇ ਤੁਸੀਂ ਵੀ ਖਿਲਾ ਰੋ ਤੁਸੀਂ ਉਥੋਂ ਦਾ ਕਾਂਗਰਸੀ ਖਿਲਾਰ ਦਿਓ ਤੁਸੀਂ ਚੇਚਾ ਇੱਥੋਂ ਛੱਡ ਕੇ ਭਲੱਥ ਤੇ ਉੱਥੇ ਸੰਗਰੂਰ ਗਏ ਜੇ ਤੁਸੀਂ ਬਠਿੰਡੇ ਗਏ ਸੀ ਤੇ ਉਹ ਲੋਕਾਂ ਨੂੰ ਜਾ ਕੇ ਪੁੱਛੋ ਵੀ ਤੁਸੀਂ ਮੁਰਤੀ ਉਥੋਂ ਦੀ ਉਹਨਾਂ ਦੀ ਸਾਰ ਰਹੀ ਆ ਤੁਸੀਂ ਸੰਗਰੂਰ ਗਏ ਜੇ ਤੇ ਬਸ ਜੇ ਆਪਣਾ ਮਤਲਬ ਨਿਕਲ ਗਿਆ ਠੀਕ ਆ ਨਹੀਂ ਤੇ ਫਿਰ ਤੁਸੀਂ ਉੱਥੇ ਵੀ ਕਿਤੇ ਨਹੀਂ ਵੜਨਾ ਤੇ ਮਾਨ ਸਾਹਿਬ ਤੇ ਸਿਟਿੰਗ ਐਮਪੀ 1999 ਤੋਂ 2004 ਤੱਕ ਐਮਪੀ ਰਹਿ ਲੋਕਾਂ ਦੇ ਵਿੱਚ ਵਿਚਰਦੇ ਆ ਲੋਕਾਂ ਦੇ ਕੰਮ ਕਰਦੇ ਆ ਲੋਕਾਂ ਦੇ ਵਿੱਚ ਰਹਿੰਦੇ ਆ ਤੁਹਾਡਾ ਉਹਨਾਂ ਨਾਲ ਕੋਈ ਮੁਕਾਬਲਾ ਨਹੀਂ ਕੇਵਲ ਤੇ ਕੇਵਲ ਤੁਸੀਂ ਉਹਨਾਂ ਨੂੰ ਸੱਟ ਮਾਰਨ ਦੇ ਲਈ ਉਹਨਾਂ ਦਾ ਵੋਟਾਂੰਕ ਤੋੜਨ ਦੇ ਲਈ ਕਿਉਂਕਿ ਅੱਜ ਦੀ ਹਕੂਮਤ ਨੂੰ ਜਾਂ ਤੁਹਾਡੀ ਪਾਰਟੀ ਨੂੰ ਵੀ ਸਭ ਤੋਂ ਵੱਡਾ ਫਿਕਰ ਇਹ ਆ ਕਿ ਮਾਨ ਸਾਹਿਬ ਕਿਸੇ ਵੀ ਤਰ੍ਹਾਂ ਪਾਰਲੀਮੈਂਟ ਵਿੱਚ ਨਾ ਚਲੇ ਜਾਣ ਤੁਸੀਂ ਕਹਿੰਦੇ ਸੀ ਜੀ ਪਾਰਲੀਮੈਂਟ ਵਿੱਚ ਕਦੀ ਮਾਨ ਸਾਹਿਬ ਬੋਲਦੇ ਨਹੀਂ ਮਾਨ ਸਾਹਿਬ ਨੂੰ ਤੇ ਬੋਲਣ ਦਾ ਟਾਈਮ ਹੀ ਨਹੀਂ ਦਿੱਤਾ ਜਾਂਦਾ ਜਿੰਨੀ ਵਾਰੀ ਵੀ ਮਾਨ ਸਾਹਿਬ ਨੂੰ ਟਾਈਮ ਦਿੱਤਾ ਗਿਆ ਆ ਉਹਨਾਂ ਨੇ ਗੱਲ ਹੀ ਪੰਥ ਦੀ ਸਿੱਖਾਂ ਦੀ ਕੀਤੀ ਆ ਜਿਹੜਾ ਸਿੱਖਾਂ ਦਾ ਕਤਲੇਆਮ ਬਾਹਰਲੇ ਦੇਸ਼ਾਂ 'ਚ ਹੋ ਰਿਹਾ ਜਾਂ ਇੱਥੇ ਜਾਂ ਜ਼ਿਲ੍ਹਾ 'ਚ ਮੁਲਾਕਾਤਾਂ ਨਹੀਂ ਕਰਉਂਦੇ ਉਹ ਤਾਂ ਗਾਲੀ ਕਾਉਂਦੀ ਕਰਦੇ ਆ ਤੁਸੀਂ ਲੋਕਾਂ ਨੂੰ ਗਮਰਾਹ ਕਰੀ ਜਾਂਦੇ ਏ ਜੇ ਸੋ ਮੇਰੀ ਇੱਕ ਬੇਨਤੀ ਆ ਕਿ ਇੱਕ ਵਾਰੀ ਫੇਰ ਰਿਵਿਊ ਕਰ ਲਵੋ ਤੁਸੀਂ ਲੋਕਾਂ 'ਚੋਂ ਕੱਟੇ ਜਾਓਗੇ ਜਿਹੜਾ ਬੜਾ ਵੱਡਾ ਨੁਕਸਾਨ ਤੁਹਾਨੂੰ ਆਉਣ ਵਾਲੇ ਸਮੇਂ 'ਚ ਪਤਾ ਲੱਗਣਾ ਆ ਸੋ ਇਹਨੂੰ ਆਪਣੇ ਮੁੱਦੇ ਨੂੰ ਵਿਚਾਰ ਲਓ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ